ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਸੋਹਣੀ ਸੁਨੱਖੀ ਪਲੂਣ ਝੋਟੀ ਪਹਿਲੇ ਸੂਏ ਸੂਣ ਵਾਲੀ ਆਈ, ਝੋਟੀ ਵਿਕਾਊ ਆ। ਮੁੱਲ ਆ 1 ਲੱਖ ਰੁਪਈਆ, ਬਾਕੀ ਮੌਕੇ ਤੇ ਘੱਟ ਵੱਧ ਹੋਵੇਗਾ। ਜੇ ਕਿਸੇ ਭੈਣ ਭਰਾ ਨੇ ਲੈਣੀ ਆ ਤਾਂ ਸਕਰੀਨ ਤੇ ਨੰਬਰ ਦਿੱਤਾ ਹੋਇਆ ਜੀ, ਖਰੀਦਣ ਲਈ ਸੰਪਰਕ ਕਰ ਲਿਓ 76876 96705। ਜੁਲਾਈ ਦੇ ਪਹਿਲੇ ਹਫਤੇ ਸੂੰਦੀ ਆ ਜੀ, 31 ਜੂਨ ਨੂੰ ਦਿਨ ਪੂਰੇ ਹੁੰਦੇ ਨੇ। ਇਹ ਭਾਦਸੋਂ ਏਰੀਏ ਦੇ ਪਿੰਡ ਵਿੱਚ ਖੜੀ ਆ। ਜੇ ਕਿਸੇ ਭੈਣ ਭਰਾ ਨੇ ਲੈਣੀ ਆ ਤਾਂ ਸਕਰੀਨ ਤੇ ਨੰਬਰ ਦਿੱਤਾ ਹੋਇਆ, ਜਲਦੀ ਸੰਪਰਕ ਕਰ ਲਿਓ। ਪਹਿਲੇ ਸੂਏ ਸੂਣ ਵਾਲੀ ਆ ਜੀ ਝੋਟੀ, ਵਧੀਆ ਦੁੱਧ ਵਾਲੀ ਝੋਟੀ ਆ। ਮੁੱਲ ਆ ਜੀ 1 ਲੱਖ ਰੁਪਈਆ, ਬਾਕੀ ਮੌਕੇ ਤੇ ਘੱਟ ਵੱਧ ਹੋਵੇਗਾ। ਜੇ ਕਿਸੇ ਭੈਣ ਭਰਾ ਨੇ ਲੈਣੀ ਆ ਤਾਂ ਸਕਰੀਨ ਤੇ ਨੰਬਰ ਦਿੱਤਾ ਹੋਇਆ, ਸੰਪਰਕ ਕਰ ਲਿਓ। ਧੰਨਵਾਦ ਜੀ। ਜੇ ਤੁਸੀਂ ਨਹੀਂ ਲੈਣੀ, ਤੁਹਾਡੇ ਰਿਸ਼ਤੇਦਾਰ ਕਿਸੇ ਦੋਸਤ ਮਿੱਤਰ ਨੇ ਲੈਣੀ ਆ ਤਾਂ ਵੀਡੀਓ ਉਹਦੇ ਤੱਕ ਜ਼ਰੂਰ ਪਹੁੰਚਾ ਦਿਓ। ਬਹੁਤ ਹੀ ਸੋਹਣੀ ਸੁਨੱਖੀ ਝੋਟੀ ਵਿਕਾਊ ਆ ਜੀ, ਸਕਰੀਨ ਤੇ ਨੰਬਰ ਦਿੱਤਾ ਹੋਇਆ, ਖਰੀਦਣ ਲਈ ਸੰਪਰਕ ਕਰ ਲਿਓ। ਮੁੱਲ ਆ 1 ਲੱਖ ਰੁਪਈਆ, ਬਾਕੀ ਮੌਕੇ ਤੇ ਘੱਟ ਵੱਧ ਹੋਵੇਗਾ।